ਗਊਆਂ ਦੀ ਸੇਵਾ ਸਭ ਤੋਂ ਉੱਤਮ ਸੇਵਾ। ਮੈਂ ਤੁਹਾਨੂੰ ਦਿਖਾ ਰਿਹਾ ਸਿੱਧ ਬਾਬਾ ਇੰਦਰਦਾਸ ਗਊਸ਼ਾਲਾ ਤਪਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਕਣਕ ਦੀ ਵਾਢੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਹਰ ਵਾਰ ਕਿਸਾਨ ਵੀਰ ਅਤੇ ਦਾਨੀ ਸੱਜਣਾ ਸਹਿਯੋਗੀਆਂ ਵੱਲੋਂ ਤਪਾ ਦੀਆਂ ਦੋਵੇਂ ਗਊਸ਼ਾਲਾ, ਸਿੱਧ ਬਾਬਾ ਇੰਦਰਦਾਸ ਅਤੇ ਤਪਸਵੀ ਸੰਤ ਬਾਬਾ ਬਲਵੰਤ ਮੁਨੀ ਗਊਸ਼ਾਲਾ ਤਪਾ ਵਿਖੇ ਨਗਰ ਅਤੇ ਇਲਾਕੇ ਦਾ ਵੱਡਾ ਸਹਿਯੋਗ ਹੈ। ਸੋ ਇਸ ਵਾਰੀ ਵੀ ਕਣਕ ਦੀ ਵਾਢੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਦੋਵੇਂ ਗਊਸ਼ਾਲਾਵਾਂ ਵਿੱਚ ਤੂੜੀ ਅਤੇ ਹਰੇ ਚਾਰੇ ਦੀ ਬਹੁਤ ਲੋੜ ਹੈ, ਕਿਉਂਕਿ ਤੁਹਾਡੇ ਹੀ ਸਹਿਯੋਗ ਨਾਲ ਇਹ ਤਪਾ ਦੀਆਂ ਦੋਨੇ ਗਊਸ਼ਾਲਾਵਾਂ ਚੱਲ ਰਹੀਆਂ ਹਨ। ਸੋ ਕਿਸਾਨ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤਪਾ ਸ਼ਹਿਰ ਦੀਆਂ ਦੋਨੇ ਗਊਸ਼ਾਲਾਵਾਂ ਨੂੰ ਵੱਧ ਤੋਂ ਵੱਧ ਤੂੜੀ, ਹਰਾ ਚਾਰਾ ਅਤੇ ਨਗਦ ਰਾਸ਼ੀ ਦਾਨ ਦਿਓ, ਤਾਂ ਜੋ ਤੁਹਾਡਾ ਸਹਿਯੋਗ ਨਾਲ ਇਹ ਦੋਨੇ ਗਊਸ਼ਾਲਾਵਾਂ ਹੋਰ ਵਧੀਆ ਤਰੀਕੇ ਨਾਲ ਚੱਲ ਸਕਣ, ਕਿਉਂਕਿ ਸਿਆਣੇ ਕਹਿੰਦੇ ਨੇ, ਗਊ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ, ਇਸ ਤੋਂ ਵੱਡੀ ਸੇਵਾ ਹੋਰ ਕੋਈ ਵੀ ਨਹੀਂ ਹੈ। ਪਿਛਲੇ ਵਾਰ ਵੀ ਕਿਸਾਨ ਵੀਰਾਂ, ਦਾਨੀ ਸੱਜਣਾ ਅਤੇ ਸਹਿਯੋਗੀਆਂ ਵੱਲੋਂ ਵੱਡੇ ਪੱਧਰ ਤੇ ਤੂੜੀ ਇਕੱਠੀ ਕਰਕੇ ਤਪਾ ਦੀਆਂ ਦੋਨੇ ਗਊਸ਼ਾਲਾਵਾਂ ਵਿੱਚ ਦਿੱਤੀ ਗਈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸਿੱਧ ਬਾਬਾ ਇੰਦਰਦਾਸ ਗਊਸ਼ਾਲਾ ਵਿਖੇ 87 ਜਰਬ 26 ਦਾ ਸ਼ੈੱਡ ਜੋ ਤੁਹਾਡੇ ਸਹਿਯੋਗ ਨਾਲ ਬਣ ਰਿਹਾ ਹੈ, ਇਸ ਸ਼ੈੱਡ ਦੇ ਵਿੱਚ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਆ ਰਿਹਾ ਹੈ ਅਤੇ ਸਹਿਯੋਗ ਦਿੱਤਾ ਵੀ ਜਾ ਰਿਹਾ ਹੈ। ਸੋ ਜਿਸ ਵੀ ਸੱਜਣ ਵੀਰ ਭਗਤ ਸ਼ਰਧਾਲੂ ਨੇ ਸ਼ੈੱਡ ਲਈ ਜਾਂ ਗਊਸ਼ਾਲਾਵਾਂ ਲਈ ਤੂੜੀ ਦਾਨ ਦੇਣੀ ਹੋਵੇ, ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ: 97816 01188, 70090, 94674, 94171, 32862। ਧੰਨਵਾਦ, ਧੰਨਵਾਦ। ਇੱਕ ਹੋਰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਤਪਾ ਦੀਆਂ ਦੋਨੇ ਗਊਸ਼ਾਲਾਵਾਂ ਵਿੱਚ ਤੂੜੀ, ਹਰਾ ਚਾਰਾ ਅਤੇ ਨਗਦ ਰਾਸ਼ੀ ਵੱਡੀ ਗਿਣਤੀ ਵਿੱਚ ਆ ਸਕੇ। ਤੁਹਾਡਾ ਸਭ ਦਾ ਇਹ ਵੀ ਬਹੁਤ ਵੱਡਾ ਸਹਿਯੋਗ ਹੈ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਗਊਆਂ ਦੀ ਸੇਵਾ ਕੀਤੀ ਹੋਈ ਨਿਹਫਲ ਨਹੀਂ ਜਾਂਦੀ। ਇਸ ਲਈ ਬਹੁਤ ਬਹੁਤ ਧੰਨਵਾਦ।